ਗਰਮੀ ਦਾ ਮੌਸਮ ਚੱਲ ਰਿਹਾ ਹੈ ਤੇ ਅਜਿਹੇ ਮੌਸਮ 'ਚ ਡੇਂਗੂ ਦਾ ਖਤਰਾ ਵੱਧ ਜਾਂਦਾ ਹੈ। ਲੋਕਾਂ ਵੱਲੋਂ ਗਰਮੀ 'ਚ ਕੂਲਰਾਂ ਵਿੱਚ ਪਾਣੀ ਭਰਿਆ ਜਾਂਦਾ ਹੈ ਤੇ ਕਈ ਵਾਰ ਪਾਣੀ ਨੂੰ ਕਈ-ਕਈ ਦਿਨ ਸਾਫ਼ ਵੀ ਨਹੀਂ ਕੀਤਾ ਜਾਂਦਾ ਤੇ ਜਾਂ ਫਿਰ ਪਸ਼ੂ ਪੰਛੀਆਂ ਦੇ ਲਈ ਪਾਣੀ ਪੀਣ ਦੇ ਲਈ ਜੋ ਬਰਤਨ ਭਰ ਕੇ ਰੱਖੇ ਜਾਂਦੇ ਹਨ, ਉਹਨਾਂ ਬਰਤਨਾਂ ਨੂੰ ਵੀ ਸਾਫ਼ ਨਹੀਂ ਕੀਤਾ ਜਾਂਦਾ ਤੇ ਇਸ ਤੋਂ ਬਿਨਾਂ ਬਰਸਾਤ ਹੋਣ ਦੇ ਕਾਰਨ ਵੀ ਕਈ ਥਾਈਂ ਬਰਸਾਤੀ ਪਾਣੀ ਜਮ੍ਹਾਂ ਹੋ ਜਾਂਦਾ ਹੈ, ਜੋ ਡੇਂਗੂ ਦੇ ਲਾਰਵੇ ਨੂੰ ਦਸਤਕ ਦਿੰਦਾ ਹੈ ਤੇ ਅਜਿਹੇ ਮੌਸਮ 'ਚ ਲੋਕ ਡੇਂਗੂ ਦੀ ਲਪੇਟ ਵਿੱਚ ਆ ਜਾਂਦੇ ਹਨ। ਤੇ ਜਿਸ ਲਈ ਹਰ ਸਾਲ ਸਿਹਤ ਵਿਭਾਗ ਵੱਲੋਂ ਲੋਕਾਂ ਨੂੰ ਹਦਾਇਤਾਂ ਕੀਤੀਆਂ ਜਾਂਦੀਆਂ ਹਨ ਕਿ ਸਫਾਈ ਦਾ ਖਾਸ ਧਿਆਨ ਰੱਖਿਆ ਜਾਵੇ, ਆਪਣੇ ਆਸ-ਪਾਸ ਪਾਣੀ ਜਮ੍ਹਾਂ ਨਾ ਹੋਣ ਦਿੱਤਾ ਜਾਵੇ, ਕਿਉਂਕਿ ਸਾਫ਼ ਪਾਣੀ ਵਿੱਚ ਹੀ ਡੇਂਗੂ ਦਾ ਲਾਰਵਾ ਪੈਦਾ ਹੁੰਦਾ ਹੈ। ਤੇ ਇਹ ਹਦਾਇਤਾਂ bathinda ਸਿਹਤ ਵਿਭਾਗ ਵੱਲੋਂ ਇਸ ਵਾਰ ਵੀ ਕੀਤੀਆਂ ਜਾ ਰਹੀਆਂ ਹਨ, ਜਿਨ੍ਹਾਂ ਦੀਆਂ ਸੋਲਾਂ ਟੀਮਾਂ ਵੱਲੋਂ bathinda ਦੇ ਵੱਖੋ-ਵੱਖ ਇਲਾਕਿਆਂ 'ਚ ਲੋਕਾਂ ਦੇ ਘਰਾਂ 'ਚ ਜਾ ਕੇ ਕੂਲਰਾਂ, ਫਰਿੱਜ ਪਿੱਛੇ ਲੱਗੀਆਂ ਟਰੇਆਂ, ਪੰਛੀਆਂ ਦੇ ਬਰਤਨਾਂ ਆਦਿ ਨੂੰ ਚੈੱਕ ਕੀਤਾ ਜਾ ਰਿਹਾ ਹੈ। ਤੇ ਅੱਜ ਸਿਹਤ ਅਧਿਕਾਰੀ ਦੀ ਮੌਜੂਦਗੀ 'ਚ ਸਿਹਤ ਵਿਭਾਗ ਦੀ ਟੀਮ ਵੱਲੋਂ ਪੀਆਰਟੀਸੀ ਵਰਕਸ਼ਾਪ 'ਚ ਜਾ ਕੇ ਉੱਥੇ ਪਏ ਟਾਇਰਾਂ ਤੇ ਕਈ ਥਾਈਂ ਜਮ੍ਹਾਂ ਹੋਏ ਪਾਣੀ 'ਚ ਡੇਂਗੂ ਦੇ ਲਾਰਵੇ ਦੀ ਚੈਕਿੰਗ ਕੀਤੀ ਗਈ ਤੇ ਸਪਰੇਅ ਵੀ ਕੀਤੀ ਗਈ। ਇਸ ਮੌਕੇ ਸਿਹਤ ਅਧਿਕਾਰੀਆਂ ਨੇ ਕਿਹਾ ਕਿ ਇੱਥੇ ਇੱਕ ਜਗ੍ਹਾ ਤੋਂ ਡੇਂਗੂ ਦਾ ਲਾਰਵਾ ਵੀ ਮਿਲਿਆ ਹੈ, ਜਿਸ ਦੀ ਉਹਨਾਂ ਵੱਲੋਂ ਰਿਪੋਰਟ ਤਿਆਰ ਕੀਤੀ ਗਈ ਹੈ। ਤੇ ਨਾਲ ਹੀ ਇਸ ਮੌਕੇ ਕੈਂਪ ਦਾ ਵੀ ਆਯੋਜਨ ਕੀਤਾ ਗਿਆ, ਜਿਸ ਦੌਰਾਨ ਲੋਕਾਂ ਨੂੰ ਡੇਂਗੂ ਬਾਰੇ ਜਾਗਰੂਕ ਕੀਤਾ ਗਿਆ।
ਸਾਡਾ ਨਾ ਪਿਛਲੇ ਕੁਛ ਦਿਨਾਂ ਤੋਂ ਜਦੋਂ ਦਾ ਬਾਰਿਸ਼ ਸੀਜ਼ਨ ਸਟਾਰਟ ਹੋਇਆ, ਈਵਨ ਉਸ ਤੋਂ ਵੀ ਪਹਿਲਾਂ ਅਸੀਂ ਜਿਹੜਾ ਡੇਂਗੀ ਦਾ ਸੀਜ਼ਨ ਸਟਾਰਟ ਹੋਣ ਵਾਲਾ ਸੀ, ਇਸ ਕਰਕੇ ਸਾਡੀਆਂ ਟੀਮਾਂ ਜਿਹੜੀਆਂ ਹੈਗੀਆਂ ਉਹ ਇਸ ਮੁਹਿੰਮ 'ਤੇ ਨੇ ਵੀ ਅਸੀਂ ਸਾਡੇ ਜਿਹੜੀ ਪਬਲਿਕ ਏਰੀਆ ਖਾਸ ਕਰਕੇ ਹੈ, ਉਹਨਾਂ ਦੇ ਵਿੱਚੋਂ ਜਿੱਥੇ ਵੀ ਕੋਈ ਪਾਣੀ ਵਾਲੇ ਸਪੋਟ ਨੇ ਉਹ ਚੈੱਕ ਕਰਦੇ ਹਾਂ ਅਸੀਂ, ਅਤੇ ਨਾਲ ਹੀ ਉੱਥੇ ਜੇ ਕੋਈ ਲਾਰਵਾ ਵਗੈਰਾ ਮਿਲਦਾ ਤਾਂ ਡਿਸਟਰੋਏ ਕਰਦੇ ਹਾਂ। ਉਸ ਮੁਹਿੰਮ ਤਹਿਤ ਹੀ ਅਸੀਂ ਅੱਜ ਇੱਥੇ P R T C workshop ਦੇ ਵਿੱਚ ਆਏ ਹੋਏ ਹਾਂ, ਕਿਉਂਕਿ ਅਕਸਰ ਜਿਹੜੇ ਸਾਡੇ ਡੇਂਗੂ ਦੇ ਕੇਸਿਸ ਨੇ ਉਹ ਇਹਦੀ ਸਰਾਊਂਡਿੰਗ ਦੇ ਵਿੱਚ ਜ਼ਿਆਦਾ ਹੁੰਦੇ ਆ। ਉਹਦੀ ਵਜ੍ਹਾ ਕਈ ਵਾਰੀ ਇੱਥੇ ਜਿਹੜੇ ਵੈਸੇ ਤਾਂ ਪਹਿਲਾਂ ਨਾਲੋਂ ਕਾਫੀ ਸਫਾਈ ਹੈ, ਜਿਹੜੇ ਟਾਇਰ ਵਗੈਰਾ ਪਏ ਨੇ ਜਾਂ ਕਬਾੜ ਹੈ ਇੱਥੇ, ਉਹ ਉਹਦੇ ਕਰਕੇ ਹੋ ਜਾਂਦਾ ਸੀਗਾ। ਹੁਣ ਅਸੀਂ ਅੱਜ ਸਾਰੀ ਟੀਮ ਨੇ ਚੈੱਕ ਕੀਤਾ, ਪਾਣੀ ਪੂਣੀ ਜਿੱਥੇ ਖੜ੍ਹਾ ਸੀ ਉੱਥੇ ਸਪਰੇਅ ਵੀ ਕਰਵਾਈ ਹੈ ਅਤੇ ਬਾਕੀ ਅਸੀਂ ਆਲਾ ਦੁਆਲਾ ਦੇਖਿਆ, ਹਾਲੇ ਤਾਂ ਨੀਟ ਐਂਡ ਕਲੀਨ ਹੈ, ਪਰ ਇਨ ਫਿਊਚਰ ਨਾ ਹੋਵੇ ਇਸ ਕਰਕੇ ਅਸੀਂ ਅੱਜ ਇੱਥੇ ਹੈਲਥ ਐਜੂਕੇਸ਼ਨ ਇੱਕ ਛੋਟਾ ਜਿਹਾ ਕੈਂਪ ਵੀ ਲਾਇਆ ਸੀਗਾ ਅਤੇ ਨਾਲ ਹੀ ਸਾਡੀ ਟੀਮ ਵੱਲੋਂ ਹੈ ਜਿਹੜੀ ਚੈਕਿੰਗ ਕੀਤੀ ਗਈ ਹੈ। ਅਤੇ ਅਗਾਂਹ ਤੋਂ ਵੀ ਅਸੀਂ ਇਹਨਾਂ ਨੂੰ ਅਗਾਹ ਕਰਕੇ ਗਏ ਹਾਂ ਵੀ ਜਿਹੜਾ ਹੈਗਾ ਉਹ ਇਸ ਤਰ੍ਹਾਂ ਹੀ ਖਿਆਲ ਰੱਖਣਾ, ਤਾਂ ਜੋ ਜਿਹੜੇ ਖਾਸ ਕਰਕੇ ਜਿਹੜੇ ਟਾਇਰ ਨੇ ਇਹਨਾਂ ਦੇ ਉਹ ਜਿਹੜੇ ਕੁਛ ਬਾਹਰ ਪਏ ਨੇ, ਵੈਸੇ ਤਾਂ ਇਹਨਾਂ ਦੇ ਤਕਰੀਬਨ ਸਾਡੇ ਸ਼ੈੱਡ ਦੇ ਅੰਦਰ ਨੇ, ਜਿਹੜੇ ਬਾਹਰ ਆ ਉਹਨਾਂ ਨੂੰ ਵੀ ਅੰਦਰ ਕਰਵਾਉਣ।
ਕੁਛ।
ਚਲਾਨ ਹਾਲੇ ਤੱਕ ਕੋਈ ਨਹੀਂ ਕੱਟਿਆ ਗਿਆ ਜੀ, ਕਿਉਂਕਿ ਲਾਰਵਾ ਇੱਕ ਥਾਂ ਮੇਰੇ ਖਿਆਲ ਲਾਰਵਾ ਵੀ ਮਿਲਿਆ, ਉਹ ਅੱਜ ਅਸੀਂ ਭੇਜਾਂਗੇ, ਫਿਰ ਦੇਖਦੇ ਹਾਂ।
ਹੂੰ ਹੂੰ ਹੂੰ।
ਲੋਕਾਂ ਨੂੰ ਇਹੀ ਅਪੀਲ ਹੈ ਜੀ, ਸਾਡੇ ਸਿਹਤ ਵਿਭਾਗ ਦੀ ਟੀਮ ਨੇ ਹੁਣ ਡੋਰ ਟੂ ਡੋਰ ਆਉਣਾ ਤੁਹਾਡੇ ਘਰਾਂ ਦੇ ਵਿੱਚ, ਕਿਰਪਾ ਕਰਕੇ ਉਹਨਾਂ ਨੂੰ ਸਹਿਯੋਗ ਕਰੋ। ਅਸੀਂ ਸਿਰਫ ਲੋਕਾਂ ਦੇ ਸਹਿਯੋਗ ਨਾਲ ਹੀ ਇਹ ਜਿਹੜੀ ਬਿਮਾਰੀ ਹੈ ਇਹ ਖਤਮ ਕਰ ਸਕਦੇ ਹਾਂ, ਕਿਉਂਕਿ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਜਦੋਂ ਅਸੀਂ ਉਹਨਾਂ ਦੇ ਕੂਲਰ ਜਾਂ ਫਰਿੱਜ ਵਗੈਰਾ ਚੈੱਕ ਕਰਦੇ ਹਾਂ ਤਾਂ ਉਹਨਾਂ ਨੂੰ ਸਿਰਫ ਇੱਕ ਦੀ ਨਾ ਜਿਹੜੀ ਐਜੂ ਐਜੂਕੇਸ਼ਨ ਦੇਣ ਦੇ ਵਾਸਤੇ ਹੀ ਲੋਕਾਂ ਦੇ ਘਰਾਂ ਦੇ ਵਿੱਚ ਜਾਂਦੇ ਹਾਂ। ਸੋ ਲੋਕਾਂ ਨੂੰ ਜ਼ਰੂਰ ਅਪੀਲ ਹੈ ਵੀ ਜਦੋਂ ਸਾਡੀ ਟੀਮ ਆਉਂਦੀ ਹੈ ਉਹ ਉਹਨੂੰ ਕੋਆਪਰੇਟ ਕਰਨ ਅਤੇ ਨਾਲ ਹੀ ਸਾਨੂੰ ਪ੍ਰਮਿਸਿਸ ਦੇ ਵਿੱਚ ਵੜ ਕੇ ਜਿਹੜੀ ਉਹ ਚੈੱਕ ਕਰਨ ਦੀ ਜਾਏ।
ਪ੍ਰਦੀਪ ਰਾਜ ਦੇ ਨਾਲ bureau report, Fastway news, Bathinda Khabarnama.